ਸਰ ਇੰਦਰਜੀਤ ਅਰੋੜਾ ਜੀ ਐਮਸੀ ਨੇ ਸਾਡੇ, ਸਰ ਗੁਰਪ੍ਰੀਤ ਅਰੋੜਾ ਡੈਡੀ ਅਰਜਨ ਸਿੰਘ ਆਂਦਰਾ ਸਾਹਿਬ ਨੇ ਸਾਡੇ ਵਪਾਰ ਮੰਡਲ ਦੇ ਪ੍ਰਧਾਨ ਕਰਨ ਸੈਣੀ ਜੀ ਨੇ, ਸਰ ਸੁਰਿੰਦਰ ਪਾਲ ਸਰ ਐਮਸੀ ਸਰ।
ਕੀ ਹਾਲ ਕੀ ਹਾਲ ਚਾਲ?
ਸਰ, ਬਹੁਤ ਪ੍ਰਾਊਡ ਹੁੰਦਾ ਜੀ। ਮੈਂ ਕਹਿੰਦਾ ਸਾਰੇ ਕੰਮ ਜਿੰਨੇ ਪੰਜਾਬ ਦੇ ਹੋਇਆ ਕਰਦੇ ਨਾ, ਬੈਸਟ ਐਂਡ ਬੈਸਟ ਹੈ। ਔਰ ਕੋਈ ਵੀ CM ਪਹਿਲਾਂ ਇੱਦਾਂ ਨਹੀਂ ਨਿਕਲਦਾ ਹੁੰਦਾ ਜਿੱਦਾਂ ਤੁਸੀਂ ਸਾਰੇ ਗਲੀਆਂ 'ਚ ਘੁੰਮਦੇ ਆਪ, ਤੁਸੀਂ ਨੰਗਲ ਜਾ ਕੇ ਆਪ ਆਏ। ਪਹਿਲਾਂ ਤਾਂ ਸਾਨੂੰ ਇੱਦਾਂ ਕੋਈ ਮਿਲਦਾ ਵੀ ਨਹੀਂ ਹੁੰਦਾ ਤਾ।
ਨਹੀਂ ਨਹੀਂ,
ਬਹੁਤ ਬਹੁਤ thank you.
55 ਸਾਲ ਬਾਅਦ ਸਰ ਇਹ ਸੜਕ ਦਾ ਕਾਇਆ ਕਲਪ ਹੋ ਰਿਹਾ ਦੁਬਾਰੇ।
ਤੁਹਾਡੇ ਚੋਂ ਨੇ। ਹਾਂ, ਮੈਨੂੰ ਦੱਸਿਆ ਪੱਤਰਕਾਰਾਂ ਨੇ ਵੀ ਦੱਸਿਆ।
ਸਰ ਹੁਣ ਦਿਖਾਵਾਂ ਇਹਨੂੰ ਨੀਂਹ ਪੱਥਰ ਜਿਹੜਾ ਸਰ ਗੁਰਨਾਮ ਹੈ ਸਰ, ਸਾਡੇ ਬਾਕੀ ਉਹਨਾਂ ਦੇ ਪ੍ਰਧਾਨ ਨੇ, ਸਾਡੇ ਚੇਅਰਮੈਨ ਸਾਹਿਬ ਨੂੰ ਮਿਲ ਲਓ ਸਰ।
1970 ਤੋਂ ਬਾਅਦ।
ਸਾਡੇ ਸਰਪੰਚ ਸਾਹਿਬ ਨੇ ਸਰ, ਵਕੀਲ ਸਾਹਿਬ ਨੇ ਸਰ, ਪ੍ਰਧਾਨ ਸਾਹਿਬ ਆਏ ਗਏ ਨੇ। ਆਓ ਸਰ।
ਆਓ ਜੀ, ਆਓ।
ਅਮਰ ਸਿੰਘ ਬੈਂਸ ਸਾਹਿਬ। ਸਰ ਇਹ ਸਾਡੇ ਕਮਲ ਇੱਕ ਠੇਕੇਦਾਰ ਨੇ ਬਹੁਤ ਕੰਮ ਕੀਤਾ ਹੜ੍ਹਾਂ 'ਚ ਸਾਡੇ ਸਰ।
ਅੱਛਾ ਜੀ
ਇਹ ਅਸੀਂ ਪੁਰਾਣਾ ਰਿਸਟੋਰ ਕੀਤਾ ਪੂਰਾ, ਇਹ ਉਦੋਂ ਸਾਨੂੰ ਮਿਲਿਆ 23/3/1970 ਨੂੰ ਗੁਰਨਾਮ ਸਿੰਘ ਜੀ ਮੁੱਖ ਮੰਤਰੀ ਸੀ, ਫਿਰ 27 ਮਾਰਚ ਨੂੰ ਪ੍ਰਕਾਸ਼ ਸਿੰਘ ਬਾਦਲ ਬਣ ਗਏ। ਇਹ ਸਰ ਇਹਨੂੰ ਦੁਬਾਰਾ ਪੇਂਟ ਕਰਾ ਕੇ ਫਿਰ ਰਿਸਟੋਰ ਕਰਾਇਆ। 55 ਸਾਲ ਸਰ ਇਤਿਹਾਸ ਦਾ, 55 ਸਾਲ ਲੱਗ ਗਏ। ਤੇ ਸਰ ਉਹ ਵੀ ਆਨੰਦਪੁਰ ਸਾਹਿਬ ਖਾਲਸੇ ਦੀ ਜਨਮ ਭੂਮੀ, ਯਾਨੀ ਪੰਜਾਬ ਵਸਦਾ ਇਸ ਧਰਤੀ ਤੇ। ਇਹ ਫਿਰ ਅਸੀਂ ਇਹਨੂੰ ਦੁਬਾਰਾ ਪੇਂਟ ਕਰਾ ਕੇ ਇਹਨੂੰ ਰਿਸਟੋਰ ਕਰਵਾਤਾ ਸਰ। ਅਜੇ ਵੀ ਯਾਦ ਰੱਖੋ।
ਸਰ, ਇੱਕ ਸੈਕਿੰਡ, ਸਰ, ਉਸ ਤਰਫ।
ਸਰ
पीछे रहिए और पीछे रहिए।
ਜੀਤੇ ਨੂੰ ਬੁਲਾ ਲਓ ਯਾਰ।
ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਹਾਂਜੀ ਸਰ।
ਜਿਸ ਤਰ੍ਹਾਂ ਤੁਸੀਂ ਆਪ ਹੀ ਜਿਹੜੀ ਪ੍ਰੈਸ ਵਾਰਤਾ ਸੀ, ਉਹਦੇ ਵਿੱਚ ਤੁਸੀਂ ਸਵਾਲ ਹੀ ਪੁੱਛਿਆ ਸੀ, 55 ਸਾਲਾਂ ਬਾਅਦ ਇਹ ਜਿਹੜਾ ਵਿਰਾਸਤੀ ਮਾਰਗ ਹੈ, ਇਹ ਬਣਾਇਆ ਜਾ ਰਿਹਾ।
ਇੱਕ ਮਿੰਟ ਜੀ। ਜੀ। ਜੀ।
ਤੇ ਕਿਉਂਕਿ ਆਨੰਦਪੁਰ ਸਾਹਿਬ ਨੂੰ ਇੱਕ ਸਫੈਦ ਸਿਟੀ ਦੇ ਨਾਂ ਤੇ, ਵਾਈਟ ਸਿਟੀ ਦੇ ਨਾਂ ਤੇ ਜਾਣਿਆ ਜਾਂਦਾ। ਸੋ ਵਾਈਟ ਸੰਗਮਰਮਰ, ਚਿੱਟੇ ਰੰਗ ਦਾ, ਸਫੈਦ ਰੰਗ ਦਾ ਸੰਗਮਰਮਰ ਇੱਥੇ ਲੱਗੂਗਾ ਔਰ ਫਿਰ 6 ਗੇਟ ਬਣਾਏ ਜਾਣਗੇ, ਬੜੇ ਪੁਰਾਣੇ ਵਿਰਸੇ ਨਾਲ ਸੰਬੰਧਿਤ ਗੇਟ ਹੋਣਗੇ।
ਜੀ।
ਤੇ ਗੁਰਬਾਣੀ,
ਦੂਜਾ ਕਰੇ ਜੀ
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਬਾਣੀ ਦੇ ਵਿੱਚ ਜਿਨ੍ਹਾਂ ਰੁੱਖਾਂ ਦੀ ਚਰਚਾ, ਜਿਨ੍ਹਾਂ ਰੁੱਖਾਂ ਦਾ ਵਰਣਨ ਇੱਥੇ ਲਾਏ ਤੇ ਇੱਕ ਇਤਿਹਾਸਕ ਚੀਜ਼ ਹੋਊਗੀ।
INX IN।
ਤੇ ਸਾਡੇ ਹਿੱਸੇ ਇਹ ਸੇਵਾ ਆਈ, ਅਸੀਂ ਆਪਣੇ ਆਪ ਨੂੰ ਬਹੁਤ ਵਡਭਾਗਾ ਸਮਝਦੇ ਹਾਂ। ਬਹੁਤ
ਮੁੱਖ ਮੰਤਰੀ ਸਾਹਿਬ, ਮੰਨ ਲਈਏ ਵੀ ਸ਼ੁਰੂਆਤ ਹੈ ਆਨੰਦਪੁਰ ਸਾਹਿਬ ਦੀ ਡਿਵੈਲਪਮੈਂਟ ਦੀ, ਹਜੇ ਅੰਜਾਮ ਬੜੀ ਦੂਰ ਤੱਕ ਹੋਰ ਵੱਡੇ ਪ੍ਰੋਜੈਕਟਾਂ।
ਦੇਖੋ, ਬਹੁਤ ਲੇਟ ਹੋ ਗਏ, ਹੁਣ ਤੱਕ ਤਾਂ ਹੋ ਜਾਣਾ ਚਾਹੀਦਾ ਸੀ।
ਜੀ।
1900 ਜਿਹੜਾ
74 70।
70 ਦਾ।
70 ਦਾ ਜਿਹੜਾ ਨੀਂਹ ਪੱਥਰ ਪਿਆ ਮਤਲਬ ਮੈਂ ਕੀ ਕਹਾਂ ਉਹਨਾਂ ਨੂੰ, ਮਤਲਬ ਪੰਥ ਦੇ ਨਾਂ ਤੇ ਜਾਂ ਵੋਟਾਂ ਲੈਂਦੇ ਰਹੇ, ਗੁਰੂ ਨਾਨਕ ਸਾਹਿਬ ਦੀ ਤੱਕੜੀ ਕਹਿੰਦੇ ਰਹੇ, ਤੇ ਜਿੱਥੋਂ ਖਾਲਸੇ ਦਾ ਜਨਮ ਭੂਮੀ ਆ ਉਸ ਸ਼ਹਿਰ ਦਾ ਜਮੀ ਮਤਲਬ ਸਾਰ ਨਹੀਂ ਲਈ।
ਜੀ।
ਪਰ ਅਸੀਂ ਕਿਉਂਕਿ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਅਸੀਂ ਤਾਂ ਚਾਹੇ ਪਿੰਡ ਦੇ ਵਿਚਾਲੇ ਸਾਨੂੰ ਗੁਰਦੁਆਰਾ ਸਾਹਿਬ ਹੋਵੇ, ਜੇ ਨਿਸ਼ਾਨ ਸਾਹਿਬ ਸਾਨੂੰ ਇੱਥੋਂ ਵੀ ਜਾਂਦੇ ਹੁੰਦੇ ਸੀ ਤਾਂ ਮੱਥਾ ਟੇਕਣ ਵਾਲੇ ਬੰਦੇ। ਸੋ ਜਿੰਨਾ ਵੀ ਸਾਡੇ ਧਾਰਮਿਕ ਜਿਹੜੇ ਜਿਵੇਂ ਸਭਾ ਲੱਗਦੀ ਹੈ ਫਤਿਹਗੜ੍ਹ ਸਾਹਿਬ, ਇੱਥੇ ਹੋਲਾ ਮਹੱਲਾ ਹੁੰਦਾ, ਵੱਡੇ ਵੱਡੇ ਜਿਹੜੇ ਮੁਕਤਸਰ ਸਾਹਿਬ ਮਾਘੀ ਦਾ ਮੇਲਾ ਲੱਗਦਾ ਤੇ ਹੋਰ ਬਹੁਤ ਸਾਰੇ ਸਾਡੇ ਇਤਿਹਾਸਕ ਮੇਲੇ ਲੱਗਦੇ ਆ, ਕੁਰਬਾਨੀਆਂ ਬਲੀਦਾਨਾਂ ਨੂੰ ਯਾਦ ਕੀਤਾ ਜਾਂਦਾ। ਅਸੀਂ ਸਾਰੇ ਬੈਸਟ ਪ੍ਰਬੰਧ ਕਰਾਂਗੇ ਜੋ ਦੁਨੀਆ ਦੇ ਵਿੱਚ ਵੱਡੇ ਵੱਡੇ ਜਿਹੜੇ ਕੋਈ ਫੈਸਟੀਵਲ ਹੁੰਦੇ ਨੇ, ਅਸੀਂ ਉਹਨਾਂ ਤੋਂ ਵੀ ਸਿੱਖਿਆ ਲੈ ਕੇ ਕਿ ਬਕਾਇਦਾ ਤੌਰ ਤੇ ਬਾਥਰੂਮ, ਬਕਾਇਦਾ ਤੌਰ ਤੇ ਪਾਰਕਿੰਗ ਪ੍ਰੋਪਰ ਹੋਵੇ ਲੇਡੀਜ਼ ਲਈ, ਜਾਂ ਸ਼ਟਲ ਬੱਸਾਂ, ਕੋਈ ਜਾਮ ਨਾ ਲੱਗੇ, ਹੈ ਨਾ। ਤੇ ਬਾਕੀ ਤਾਂ ਲੰਗਰ ਜਾਂ ਕੋਈ ਖਾਣ ਪੀਣ ਤਾਂ ਪੰਜਾਬੀ ਆਪ ਹੀ ਨਹੀਂ ਕੋਈ ਕਸਰ ਛੱਡਦੇ ਇਸ ਮਾਮਲੇ 'ਚ। ਹਾਲਾਂਕਿ ਹੜ੍ਹਾਂ ਦੇ ਵਿੱਚ ਪੰਜਾਬ ਦਾ ਬਹੁਤ ਨੁਕਸਾਨ ਹੋਇਆ, ਪਰ ਪੰਜਾਬ ਜਿਹੜਾ ਜਿਸ ਤਰ੍ਹਾਂ ਮੰਨਿਆ ਹੋਇਆ ਕਿ ਸੰਕਟਾਂ ਚੋਂ ਨਿਕਲ ਕੇ ਪੰਜਾਬ ਸੰਕਟਾਂ ਨੂੰ ਛੋਟੇ ਕਰ ਦਿੰਦਾ। ਪੰਜਾਬੀਆਂ ਦਾ ਜਜ਼ਬਾ, ਪੰਜਾਬੀਆਂ ਦੇ ਇਰਾਦੇ ਉਹ ਸੰਕਟਾਂ ਨੂੰ ਛੋਟੇ ਕਰ ਦਿੰਦੇ ਨੇ। ਪੰਜਾਬ ਹਮੇਸ਼ਾ ਸੰਕਟ ਚੋਂ ਨਿਕਲ ਕੇ ਬਾਹਰ।
ਹੜ੍ਹਾਂ 'ਚ ਵੀ ਬਹੁਤ ਵੱਡਾ ਨੁਕਸਾਨ ਹੋਇਆ, ਜਿਵੇਂ ਤੁਸੀਂ ਕਿਹਾ ਸਵਾਂ ਨਦੀ ਜਿਹੜੀ ਹੈ ਉਹ ਖਾਸ ਤੌਰ ਤੇ ਮਾਰ ਕਰਦੀ ਹੈ। ਕੋਈ ਵੱਡਾ ਪ੍ਰੋਜੈਕਟ ਚੈਨਲਾਈਜ਼ ਕਰਨ ਦਾ?
ਦੋ ਪੁਲ ਜਿਹੜੇ ਨੇ, ਤਿੰਨ ਪੁਲ ਜਿਹੜੇ ਨੇ ਉਹ
ਜੀ, ਤਿੰਨ ਪੁਲ
100 ਕਰੋੜ ਦੇ ਸਰ ਆਪਦੇ ਲੈਵਲ ਇਤਿਹਾਸ
100 ਕਰੋੜ ਦੇ ਲਗਭਗ ਦਾ ਖਰਚ, ਉਹ ਪੁਲ ਜਿਹੜੇ ਨੇ ਬਣਾਏ
ਜੀ।
ਸਰ, ਉਹਦਾ ਵੀ 1000 ਕਰੋੜ ਦੀ DIPR ਬਣਾ ਕੇ ਭੇਜ ਰਹੇ ਹਾਂ ਸਰ, ਲੱਗੇ।
ਜਾਣਗੇ। ਹਾਂਜੀ, ਉਹ ਕੋਈ ਇਸ ਤਰ੍ਹਾਂ ਦਾ ਪ੍ਰੋਜੈਕਟ ਜਿਹੜੇ ਨਾਲ ਲੋਕਾਂ ਦੀ ਜਿਹੜੀ ਹੈ ਜਾਨ ਮਾਲ ਵੀ ਬਚਦਾ ਹੋਵੇ, ਲੋਕਾਂ ਨੂੰ ਸਹੂਲਤ ਹੁੰਦੀ ਹੋਵੇ। ਕੋਈ 25 ਕਿਲੋਮੀਟਰ ਦਾ ਗੇੜ ਪਾ ਕੇ ਆਉਂਦਾ, ਕੋਈ 40 ਕਿਲੋਮੀਟਰ ਦਾ ਗੇੜਾ ਪਾ ਕੇ ਆਉਂਦਾ। ਹਜੇ ਤੱਕ ਸਾਥੋਂ ਪੁਲ ਨਹੀਂ ਪੂਰੇ ਹੋਏ, ਪੁਲੀਆਂ ਨਹੀਂ ਪੂਰੀਆਂ ਹੋਈਆਂ, ਤੇ ਅਸੀਂ ਵਿਸ਼ਵ ਗੁਰੂ ਬਣਨ ਦੀਆਂ ਗੱਲਾਂ ਕਰ ਰਹੇ ਹਾਂ। ਸੋ ਅਸੀਂ ਆਪਣੇ ਘੱਟੋ ਘੱਟ ਪੰਜਾਬ ਦੇ ਵਿੱਚ ਆਪਦਾ ਵਿਰਸਾ ਤਾਂ ਅਸੀਂ ਉਹ, ਮੈਂ ਤਾਂ ਪਾਰਲੀਮੈਂਟ ਜਦੋਂ ਮੈਂ MP ਸੀ, ਮੈਂ ਉਸ ਵੇਲੇ ਰੇਲਵੇ ਬਜਟ ਤੇ ਬੋਲਿਆ ਸੀ। ਮੈਂ ਉਦੋਂ ਕਿਹਾ ਸੀਗਾ ਕਿ ਜਿਵੇਂ ਪੈਲੇਸ ਔਨ ਵੀਲਸ ਚੱਲਦਾ, ਟ੍ਰੇਨ ਚੱਲਦੀ ਹੈ ਜਿਹੜੀ ਕਿ ਰਾਜਸਥਾਨ ਦੇ ਸਾਰੇ ਪੈਲੇਸ ਦਿਖਾਉਂਦੀ ਹੈ, ਦਿੱਲੀ ਤੋਂ ਚੱਲਦੀ ਹੈ, ਉਹ ਸਾਰੇ ਰਾਜਸਥਾਨ ਦੇ ਵਿੱਚ ਰਾਜਿਆਂ ਦੇ ਜਿਹੜੇ ਪੈਲੇਸ ਨੇ, ਮਹਿਲ ਨੇ, ਉਹ ਦਿਖਾਉਂਦੀ। ਇੱਦਾਂ ਹੀ ਸਿੱਖੀਜ਼ਮ ਔਨ ਵੀਲਸ ਕਰ ਸਕਦੇ ਹਾਂ ਕਿ anandpursahib ਤੋਂ ਇੱਕ ਟ੍ਰੇਨ ਚੱਲੇ ਜਿਹੜੀ ਪੰਜਾਂ ਤਖਤਾਂ ਦੇ ਦਰਸ਼ਨ ਕਰਾਵੇ। ਮਤਲਬ ਜਿਹੜੀ ਸੱਚਖੰਡ ਐਕਸਪ੍ਰੈਸ ਜਾਂਦੀ ਹੈ, ਹੈ ਨਾ, ਜਿਹੜੀ ਹਜੂਰ ਸਾਹਿਬ ਨੂੰ ਜਾਂਦੀ, ਤਿੰਨ ਤਿੰਨ ਮਹੀਨਿਆਂ ਦੀ ਵੇਟਿੰਗ ਉਹਦੇ 'ਚ ਕੋਈ ਕੇਟਰਿੰਗ ਦਾ ਡੱਬਾ ਹੈ ਨਹੀਂ। ਲੋਕ ਆਪਣੇ ਵੱਲੋਂ ਪਰੌਂਠੇ ਬੰਨ੍ਹ ਕੇ, ਮੇਰੀ ਮਾਂ ਹਰ ਦੂਜੇ ਤੀਜੇ ਮਹੀਨੇ ਜਾਂਦੀ ਹੈ, ਆਪਣੇ ਵੱਲੋਂ ਪਰੌਂਠੇ ਬੰਨ੍ਹ ਕੇ ਨਾਲ ਲੇਡੀਜ਼ ਨੂੰ ਲੈ ਕੇ ਜਾਂਦੇ ਨੇ। ਤੇ NRI ਬਹੁਤ ਬੈਠੇ ਨੇ ਜਿਹੜੇ ਪੰਜੇ ਦਰਸ਼ਨਾਂ ਨੂੰ, ਪੰਜੇ ਤਖਤਾਂ ਦੇ ਦਰਸ਼ਨਾਂ ਨੂੰ ਤਿਆਰ ਨੇ। ਇੱਥੋਂ anandpursahib ਤੋਂ ਟ੍ਰੇਨ ਚੱਲੇ, ਉਹ ਸਿੱਧੀ ਜਾਵੇ ਪਟਨਾ ਸਾਹਿਬ, ਹਜੂਰ ਸਾਹਿਬ, ਹਜੂਰ ਸਾਹਿਬ ਤੋਂ ਆ ਕੇ ਉਹ ਦਰਬਾਰ ਉੱਥੋਂ ਚੱਲੇ, ਭਾਵੇਂ ਤਖਤ ਸ੍ਰੀ ਦਰਬਾਰ ਸਾਹਿਬ ਤੋਂ, ਅਕਾਲ ਤਖਤ ਸਾਹਿਬ ਤੋਂ ਚੱਲੇ, ਪਹਿਲਾ ਪੜਾਅ anandpursahib ਹੋ ਜੇ, ਦੂਜਾ ਪਟਨਾ ਸਾਹਿਬ, ਤੀਜਾ ਹਜੂਰ ਸਾਹਿਬ, ਉਹ ਤੋਂ ਬਾਅਦ ਫਿਰ ਆ ਕੇ ਤਲਵੰਡੀ ਸਾਬੋ, ਦਮਦਮਾ ਸਾਹਿਬ, ਹੈ ਨਾ? ਤੇ 20 ਕਿਲੋਮੀਟਰ ਦਾ ਇੱਕ ਟੋਟਾ ਜਿਹੜਾ ਬਠਿੰਡੇ ਤੋਂ ਤਲਵੰਡੀ ਸਾਬੋ ਤੱਕ ਹੈ। ਬਸ ਬਾਕੀ ਸਾਰਾ ਰੇਲ ਲਿੰਕ ਹੈਗਾ। ਸੋ ਅਸੀਂ ਤਾਂ ਉਹੀ ਵੀ
ਇੱਥੇ ਵੀ ਇਹੀ ਲੱਗਦਾ, anandpursahib ਤੋਂ ਗੜ੍ਹਸ਼ੰਕਰ ਜੇ ਜੁੜ ਜਾਵੇ ਤਾਂ ਸਿੱਧਾ ਹਰਮੰਦਰ ਸਾਹਿਬ ਦੇ ਨਾਲ ਕਨੈਕਟੀਵਿਟੀ ਬਾਰੇ ਰੇਲ ਹੋ ਸਕਦੀ। ਰਵਨੀਤ ਬਿੱਟੂ ਵੱਡੀਆਂ ਗੱਲਾਂ ਕਰਦੇ ਨੇ, ਪਰੰਤੂ ਹਜੇ ਤੱਕ ਇਹ ਕਨੈਕਟੀਵਿਟੀ ਬਾਰੇ ਕੋਈ
ਦੇਖੋ, ਜਿਹੜਾ ਹੁਣ ਵੀ ਕਿਹਾ ਉਹਨਾਂ ਨੇ, ਜਿਹੜਾ ਰਾਜਪੁਰੇ ਤੋਂ ਜਿਹੜਾ ਸਨੇਟੇ ਵਿੱਚ ਦੀ 18 ਤੋਂ 20 ਕਿਲੋਮੀਟਰ, ਬਹੁਤ ਸਾਲ ਪਹਿਲਾਂ, ਅੱਜ ਤੋਂ 5 ਸਾਲ ਪਹਿਲਾਂ ਮੈਂ ਪਾਰਲੀਮੈਂਟ ਦੇ ਵਿੱਚ ਕਿਹਾ ਸੀ 30 ਕਿਲੋਮੀਟਰ ਜਿਹੜਾ 20 ਤੋਂ 30 ਕਿਲੋਮੀਟਰ ਹੈ ਉਹ ਜੋੜ ਦਿਓ ਤਾਂ ਗੰਗਾ ਨਗਰ ਤੋਂ ਲੈ ਕੇ ਚੰਡੀਗੜ੍ਹ ਤੱਕ ਸਾਰਾ ਮਾਲਵਾ ਜਿਹੜਾ ਰੇਲ ਨਾਲ ਕਨੈਕਟ ਹੋ ਜਾਊਗਾ।
ਜੀ।
ਹੁਣ ਜੇ ਕਿਸੇ ਨੇ ਪਟਿਆਲੇ ਤੋਂ ਚੰਡੀਗੜ੍ਹ ਜਾਣਾ, ਪਹਿਲਾਂ ਰਾਜਪੁਰੇ, ਰਾਜਪੁਰੇ ਤੋਂ ਅੰਬਾਲਾ, ਅੰਬਾਲੇ ਤੋਂ ਚੰਡੀਗੜ੍ਹ ਆਊਗਾ। ਉਹ 18 ਕਿਲੋਮੀਟਰ। ਚਲੋ ਕੀਤਾ ਤਾਂ ਹੈਗਾ ਐਲਾਨ, ਜੇ ਹੋ ਜੇ ਮੈਨੂੰ ਤਾਂ ਕੋਈ ਪ੍ਰੋਬਲਮ, ਮੈਂ ਤਾਂ ਸਵਾਗਤ ਕਰੂੰਗਾ ਇਸ ਗੱਲ ਦਾ।
ਮਾਨ ਸਾਹਿਬ, ਤੁਸੀਂ ਕਿਹਾ ਸੀ ਟੂਰਿਸਟ ਲਿਖਿਆ ਜਾਏਗਾ ਅੱਜ।